ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਟੇ ਤੇ ਮੈਦੇ ਦੀਆਂ ਮਿਕਸ ਪੈਟੀਜ਼ ਬਣਾ ਕੇ ਤਿਆਰ ਕਰਾਂਗੇ। ਇਹ ਪੈਟੀਜ਼ ਬਹੁਤ ਹੀ ਜ਼ਿਆਦਾ ਲੇਅਰ ਵਾਲੀਆਂ ਬਣ ਕੇ ਤਿਆਰ ਹੋਣਗੀਆਂ ਤੇ ਬਿਲਕੁਲ ਆਸਾਨ ਤਰੀਕੇ ਨਾਲ ਤੁਸੀਂ ਬਿਨਾਂ ਓਵਨ ਤੋਂ ਘਰ ਦੇ ਵਿੱਚ ਤਿਆਰ ਕਰ ਲਓਗੇ। ਚਲੋ ਫਿਰ ਇਹਨਾਂ ਪੈਟੀਜ਼ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਜੀ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਇੱਥੇ ਜੀ ਆਪਣੇ ਕੋਲੇ ਹੈਗੇ ਇੱਕ ਕੌਲੀ ਮਟਰ ਤੇ ਇਹਨਾਂ ਨੂੰ ਇਸ ਤਰੀਕੇ ਨਾਲ ਮੈਂ ਧੋ ਲਿਆ ਸੀਗਾ ਤੇ ਆਪਾਂ ਲਵਾਂਗੇ ਮਿਕਸੀ ਵਾਲਾ ਜੱਗ ਤੇ ਇਹਦੇ ਵਿੱਚ ਨਾ ਆਪਾਂ ਇਹ ਸਾਰੇ ਮਟਰ ਜਿਹੜੇ ਐਡ ਕਰ ਦਿਆਂਗੇ। ਜ਼ਿਆਦਾ ਪੇਸਟ ਨਹੀਂ ਆਪਾਂ ਇਹਨਾਂ ਦੀ ਬਣਾਉਣੀ ਤੇ ਕੱਚੇ ਆ, ਮੈਂ ਇਹਨਾਂ ਨੂੰ ਉਬਾਲਿਆ ਨਹੀਂਗਾ, ਦਰਦਰਾ ਜਿਹਾ ਰੱਖਾਂਗੇ। ਤੇ ਇਹ ਮੇਰੇ ਕੋਲ ਇੱਕ ਆਲੂ ਹੈ, ਬਿਲਕੁਲ ਇਸ ਤਰੀਕੇ ਦੇ ਬਰੀਕ ਸਲਾਈਸ ਕਰ ਲਏ ਸੀ ਇਹਦੇ ਮੈਂ, ਇਹ ਵੀ ਕੱਚਾ ਹੈਗਾ, ਇਹਨੂੰ ਵੀ ਮਟਰਾਂ ਦੇ ਨਾਲ ਐਡ ਕਰ ਦਿਆਂਗੇ ਤੇ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲੈਣੇ ਆ।
ਤੇ ਮਟਰਾਂ ਨੂੰ ਇਸ ਤਰੀਕੇ ਨਾਲ ਦਰਦਰਾ ਜਿਹਾ ਆਪਾਂ ਪੀਸ ਲਏ, ਪੇਸਟ ਬਣਾ ਕੇ ਆਪਾਂ ਸਾਈਡ ਤੇ ਰੱਖ ਲੈਂਦੇ ਆ।
ਸਭ ਤੋਂ ਪਹਿਲਾਂ ਜੀ ਆਪਣੇ ਕੋਲ ਇੱਕ ਕੌਲੀ ਮੈਦੇ ਦੀ ਹੈ। ਮੈਦੇ ਨੂੰ ਚੰਗੇ ਤਰੀਕੇ ਨਾਲ ਛਾਣ ਲਿਓ। ਘਰ ਦੇ ਵਿੱਚੋਂ ਨਾ ਕਿਸੇ ਵੀ ਕੌਲੀ ਨਾਲ ਜਾਂ ਬਾਟੀ ਨਾਲ ਤੁਸੀਂ ਨਾ ਸਾਰਾ ਸਮਾਨ ਨਾਪ ਕੇ ਐਡ ਕਰਿਓ। ਤੇ ਇੱਕ ਕੌਲੀ ਆਪਣੇ ਕੋਲੇ ਕਣਕ ਦੇ ਆਟੇ ਦੀ ਹੈ, ਇਹ ਐਡ ਕਰਾਂਗੇ ਆਪਾਂ। ਇਹਦੇ ਨਾਲ ਜਿਹੜੀਆਂ ਆਪਣੇ ਪੈਟੀਜ਼ ਆ ਨਾ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਤੁਸੀਂ ਇਕੱਲੇ ਮੈਦੇ ਦੀਆਂ ਵੀ ਬਣਾ ਸਕਦੇ ਹੋ। ਇਕੱਲੇ ਮੈਦੇ ਦੀਆਂ ਪੈਟੀਜ਼ ਵੀ ਆਪਾਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤੀਆਂ, ਤੁਸੀਂ ਉਹ ਚੈਨਲ ਤੇ ਰੈਸਪੀ ਦੇਖ ਸਕਦੇ ਹੋ। ਪਰ ਅੱਜ ਆਪਾਂ ਮੈਦੇ ਤੇ ਆਟੇ ਦੀਆਂ ਮਿਕਸ ਬਣਾਵਾਂਗੇ।
ਤੇ ਹੁਣ ਜੀ ਇਹਦੇ ਵਿੱਚ ਨਾ ਆਪਾਂ ਸਵਾਦ ਅਨੁਸਾਰ ਯਾਨੀ ਕਿ ਅੱਧਾ ਕੁ ਚਮਚ ਨਮਕ ਦਾ ਐਡ ਕਰ ਦਿਆਂਗੇ। ਜਿੰਨਾ ਕੁ ਤੁਸੀਂ ਮੈਦਾ ਤੇ ਆਟਾ ਲਾਓਗੇ ਉਸ ਹਿਸਾਬ ਨਾਲ ਨਮਕ ਐਡ ਕਰ ਦਿਓ। ਮੈਂ ਦੋ ਕੌਲੀਆਂ ਦੇ ਵਿੱਚ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਘੱਟ ਐਡ ਕੀਤਾ। ਇੱਕ ਚਮਚ ਭਰ ਕੇ ਅਜਵਾਇਣ ਦਾ ਐਡ ਕਰ ਦਿਆਂਗੇ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਤੇ ਹੁਣ ਇਹਦੇ ਵਿੱਚ ਚਾਰ ਚਮਚੇ ਮੈਂ ਰਿਫਾਇੰਡ ਤੇਲ ਦੇ ਐਡ ਕਰ ਦੂੰਗੀ। ਤੁਸੀਂ ਦੇਸੀ ਘਿਓ ਵੀ ਮੈਲਟ ਕਰਕੇ ਐਡ ਕਰ ਸਕਦੇ ਹੋ। ਬਾਕੀ ਜੇਕਰ ਤੁਹਾਨੂੰ ਘਿਓ ਦੀ ਜਾਂ ਤੇਲ ਦੀ ਹੋਰ ਜ਼ਰੂਰਤ ਹੋਈ, ਤੁਸੀਂ ਬਾਅਦ ਵਿੱਚ ਐਡ ਕਰ ਲਿਓ, ਪਰ ਦੋ ਕੌਲੀਆਂ ਦੇ ਵਿੱਚ ਮੈਂ ਚਾਰ ਚਮਚ ਹੀ ਐਡ ਕੀਤੇ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਦੇਖੋ ਇਹਦੇ ਵਿੱਚ ਗੰਢਾਂ ਬਣ ਜਾਣਗੀਆਂ ਇਸ ਤਰੀਕੇ ਨਾਲ। ਜਦੋਂ ਆਪਾਂ ਤੇਲ ਜਾਂ ਘਿਓ ਐਡ ਕਰ ਦਿਆਂਗੇ ਤਾਂ ਆਪਾਂ ਇਸ ਤਰ੍ਹਾਂ ਮਿਕਸ ਕਰ ਲਾਂਗੇ ਵੀ ਸਾਰੇ ਆਟੇ ਤੇ ਮੈਦੇ ਦੇ ਨਾਲ ਘਿਓ ਤੇ ਤੇਲ ਹੈ ਜਿਹੜਾ ਉਹ ਮਿਕਸ ਹੋ ਜੇ, ਜੋ ਵੀ ਚੀਜ਼ ਤੁਸੀਂ ਐਡ ਕਰੋਗੇ। ਹੁਣ ਤੁਸੀਂ ਇਸ ਤਰੀਕੇ ਦਾ ਲੱਡੂ ਵੱਟ ਕੇ ਦੇਖਿਓ, ਬਿਲਕੁਲ ਇਸ ਤਰੀਕੇ ਦਾ ਟੈਕਸਚਰ ਹੋਣਾ ਚਾਹੀਦਾ ਇਹਦਾ ਤੇ ਇਸ ਤਰੀਕੇ ਨਾਲ ਟੁੱਟਣਾ ਚਾਹੀਦਾ, ਬਿਲਕੁਲ ਪਰਫੈਕਟ ਹੈ। ਜੇ ਇਹ ਇਸ ਤਰ੍ਹਾਂ ਨਾ ਬਣ ਰਿਹਾ ਹੋਇਆ, ਤੁਸੀਂ ਇਹਦੇ ਵਿੱਚ ਹੋਰ ਘਿਓ ਜਾਂ ਤੇਲ ਐਡ ਕਰ ਸਕਦੇ ਹੋ। ਤੇ ਹੁਣ ਜੀ ਆਪਾਂ ਠੰਡੇ ਪਾਣੀ ਨਾਲ ਇਸ ਤਰੀਕੇ ਨਾਲ ਆਟੇ ਨੂੰ ਗੁੰਨ ਲਾਂਗੇ। ਆਪਾਂ ਇਹਨੂੰ ਬਿਲਕੁਲ ਸਖਤ ਗੁੰਨ ਕੇ ਤਿਆਰ ਕਰਨਾ, ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਮੈਂ ਇਹਨੂੰ ਗੁੰਨੂੰਗੀ। ਪਹਿਲਾਂ ਆਪਾਂ ਇਹਨੂੰ ਗੁੰਨ ਲਿਆ, ਹੁਣ ਆਪਾਂ ਇਹਨੂੰ ਮੁੱਕੀ ਦੇ ਕੇ ਵਧੀਆ ਮੁਲਾਇਮ ਟੈਕਸਚਰ ਬਣਾ ਲਾਂਗੇ ਇਹਦਾ। ਤੇ ਹੁਣ ਜੀ ਆਪਾਂ ਇਹਨੂੰ ਗੁੰਨ ਲਿਆ ਤੇ ਹੁਣ ਨਾ ਆਪਾਂ ਗਿੱਲੇ ਪੌਣੇ ਨਾਲ ਜਾਂ ਕੱਪੜੇ ਨਾਲ, ਸੂਤੀ ਨਾਲ ਢੱਕ ਕੇ ਤੇ ਇਹਨੂੰ ਆਪਾਂ ਰੈਸਟ ਕਰਨ ਵਾਸਤੇ ਰੱਖ ਦਿਆਂਗੇ। ਪੰਦਰਾਂ ਵੀਹ ਮਿੰਟ ਸਾਈਡ ਤੇ ਰੱਖ ਦਿੰਨੇ ਆ ਆਪਾਂ। ਉਦੋਂ ਤੱਕ ਆਪਾਂ ਇੱਧਰ ਸਟਫਿੰਗ ਦੀ ਤਿਆਰੀ ਕਰਦੇ ਹਾਂ। ਉਹਦੇ ਲਈ ਆਪਾਂ ਚੁੱਲ੍ਹੇ ਤੇ ਰੱਖ ਲਾਂਗੇ ਕੜਾਹੀ ਤੇ ਇਹਦੇ ਵਿੱਚ ਦੋ ਤਿੰਨ ਚਮਚ ਆ ਜਿਹੜੇ ਰਿਫਾਇੰਡ ਤੇਲ ਦੇ ਐਡ ਕਰਾਂਗੇ।
ਤੇ ਜਾਂ ਫਿਰ ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਹੋ ਸਟਫਿੰਗ ਬਣਾਉਣ ਲਈ। ਲਓ ਜੀ, ਹੁਣ ਤੇਲ ਹੈ ਜਿਹੜਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਇੱਕ ਚਮਚ ਭਰ ਕੇ ਆਪਾਂ ਪਾ ਦਿਆਂਗੇ ਜੀਰੇ ਦਾ, ਤੇ ਜੀਰੇ ਨੂੰ ਚੰਗੇ ਤਰੀਕੇ ਨਾਲ ਮੀਡੀਅਮ ਜਿਹੀ ਫਲੇਮ ਤੇ ਹੈ ਜਿਹੜਾ ਵਧੀਆ ਭੁੰਨ ਲਾਂਗੇ ਵੀ ਜਦੋਂ ਤੱਕ ਥੋੜ੍ਹਾ ਜਿਹਾ ਗੋਲਡਨ ਨਹੀਂ ਹੋ ਜਾਂਦਾ। ਬਿਲਕੁਲ ਹੀ ਅੱਧਾ ਕੁ ਮਿੰਟ ਲੱਗੂਗਾ। ਤੇ ਹੁਣ ਮੈਂ ਪਿਆਜ਼ ਇਸ ਤਰੀਕੇ ਨਾਲ ਜਿਹੜੇ ਚੌਪ ਕਰ ਲਏ ਸੀਗੇ, ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਸੀਗਾ ਮੇਰੇ ਕੋਲੇ। ਤੇ ਪਿਆਜ਼ ਨੂੰ ਵੀ ਬਿਲਕੁਲ ਆਪਾਂ ਮੀਡੀਅਮ ਜਿਹੀ ਫਲੇਮ ਤੇ ਭੁੰਨਾਂਗੇ, ਜ਼ਿਆਦਾ ਆਪਾਂ ਇਹਨੂੰ ਰੋਸਟ ਨਹੀਂ ਕਰਨਾ, ਬਿਲਕੁਲ ਹੀ ਅੱਧਾ ਕੁ ਮਿੰਟ ਲੱਗੂਗਾ। ਤੇ ਹੁਣ ਜੀ ਇੱਧਰ ਆਪਣੇ ਕੋਲੇ ਹੈਗਾ ਇਹ ਹਰੀਆਂ ਮਿਰਚਾਂ, ਅਦਰਕ, ਲਸਣ, ਇਹਨਾਂ ਨੂੰ ਆਪਾਂ ਚੌਪ ਕਰ ਲਿਆ ਸੀਗਾ, ਤੁਸੀਂ ਪੇਸਟ ਵੀ ਬਣਾ ਸਕਦੇ ਹੋ। ਤੇ ਇਹ ਮੈਂ ਇੱਕ ਚਮਚ ਫੁੱਲ ਭਰ ਕੇ ਐਡ ਕਰੂੰਗੀ। ਇਹ ਤੁਸੀਂ ਜ਼ਰੂਰ ਤਿੰਨੇ ਚੀਜ਼ਾਂ ਐਡ ਕਰਨੀਆਂ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਇਹਨਾਂ ਨੂੰ ਵੀ ਆਪਾਂ ਅੱਧਾ ਕੁ ਮਿੰਟ ਹੈ ਜਿਹੜਾ ਵਧੀਆ ਭੁੰਨ ਲਾਂਗੇ ਵੀ ਜਦੋਂ ਤੱਕ ਜਿਹੜਾ ਅਦਰਕ ਤੇ ਲਸਣ ਦਾ ਕੱਚਾਪਣ ਨਹੀਂ ਖਤਮ ਹੋ ਜਾਂਦਾ। ਹੁਣ ਇਹਨਾਂ ਨੂੰ ਵੀ ਆਪਾਂ ਭੁੰਨ ਲਿਆ ਜੀ। ਹੁਣ ਇਹਦੇ ਵਿੱਚ ਆਪਾਂ ਇਹ ਮਟਰ ਐਡ ਕਰਾਂਗੇ ਜਿਹੜੇ ਆਪਾਂ ਇਸ ਤਰੀਕੇ ਨਾਲ ਬਣਾ ਕੇ ਰੱਖ ਲਏ ਸੀ, ਬਿਲਕੁਲ ਦਰਦਰੇ ਜੇ। ਤੇ ਜਦੋਂ ਆਪਾਂ ਮਟਰ ਐਡ ਕਰਾਂਗੇ ਤਾਂ ਆਪਾਂ ਜਿਹੜੀ ਫਲੇਮ ਹੈ ਬਿਲਕੁਲ ਹਲਕੀ ਜਿਹੀ ਰੱਖਾਂਗੇ ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਪਕਾਵਾਂਗੇ। ਬਿਲਕੁਲ ਹੀ ਮੈਨੂੰ ਦੋ ਤਿੰਨ ਕੁ ਮਿੰਟ ਲੱਗੇ ਆ, ਮੈਂ ਇਹਨੂੰ ਇਸ ਤਰੀਕੇ ਨਾਲ ਪਕਾ ਲਿਆ। ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਐਡ ਕਰੂੰਗੀ ਵੀ ਇਹ ਕੱਚੇ ਨਾ ਰਹਿਣ ਤੇ ਚੰਗੇ ਤਰੀਕੇ ਨਾਲ ਪੱਕ ਜਾਣ। ਪਹਿਲਾਂ ਮੈਂ ਕੜਛੀ ਨੂੰ ਇਸ ਤਰੀਕੇ ਨਾਲ ਚਲਾਉਂਦੇ ਹੋਏ ਇਹਨਾਂ ਨੂੰ ਭੁੰਨ ਲਿਆ। ਹੁਣ ਮੈਂ ਇਹਦੇ ਵਿੱਚ ਪਾਣੀ ਐਡ ਕਰਤਾ ਤੇ ਇਹਨਾਂ ਨੂੰ ਢੱਕ ਕੇ ਪਕਾਉਂਗੀ। ਤੇ ਢੱਕ ਕੇ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਪਕਾ ਲਿਆ ਜੀ। ਪਾਣੀ ਐਡ ਕਰਕੇ ਬਿਲਕੁਲ ਇਹ ਨਰਮ ਹੋ ਗਏ, ਇਹਨਾਂ ਦਾ ਕੱਚਾਪਣ ਖਤਮ ਹੋ ਗਿਆ। ਹੁਣ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਨਮਕ, ਫਿਰ ਹਲਦੀ ਅੱਧਾ ਚਮਚ, ਫਿਰ ਕਸ਼ਮੀਰੀ ਲਾਲ ਮਿਰਚਾਂ, ਫਿਰ ਥੋੜ੍ਹਾ ਜਿਹਾ ਗਰਮ ਮਸਾਲਾ, ਫਿਰ ਧਨੀਆ ਪਾਊਡਰ ਐਡ ਕਰ ਦਿਆਂਗੇ ਇੱਕ ਚਮਚ ਭਰ ਕੇ, ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕਰ ਦਿਆਂਗੇ। ਤੇ ਆਪਾਂ ਆਮਚੂਰ ਪਾਊਡਰ ਜਾਂ ਤੁਸੀਂ ਚਾਟ ਮਸਾਲਾ ਐਡ ਕਰ ਸਕਦੇ ਹੋ ਅੱਧਾ ਕੁ ਚਮਚ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਹੁਣ ਸਾਰੇ ਮਸਾਲਿਆਂ ਨੂੰ ਮਿਕਸ ਕਰਦੇ ਹੋਏ ਇਸ ਤਰੀਕੇ ਨਾਲ ਪਕਾ ਲਾਂਗੇ। ਸਾਰੇ ਮਸਾਲੇ ਜਿਹੜੇ ਆਪਾਂ ਪਕਾ ਲਏ ਆ, ਦੇਖੋ ਸਟਫਿੰਗ ਇਸ ਤਰੀਕੇ ਨਾਲ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਇਹਦੇ ਵਿੱਚ ਆਪਾਂ ਬਿਲਕੁਲ ਲਾਸਟ ਤੇ ਹਰਾ ਧਨੀਆ ਬਰੀਕ ਕੱਟ ਕੇ ਐਡ ਕਰਾਂਗੇ, ਵਾਹਵਾ ਸਾਰਾ ਐਡ ਕਰ ਦਿਆਂਗੇ ਆਪਾਂ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਜਦੋਂ ਤੁਸੀਂ ਹਰਾ ਧਨੀਆ ਐਡ ਕਰਤਾ, ਇਹਨੂੰ ਜ਼ਿਆਦਾ ਨਾ ਪਕਾਇਓ ਕਿਉਂਕਿ ਫਿਰ ਇਹਦਾ ਫਰੈਸ਼ ਫਲੇਵਰ ਹੈ ਜਿਹੜਾ ਉਹ ਖਤਮ ਹੋ ਜਾਂਦਾ। ਬਸ ਹਰਾ ਧਨੀਆ ਐਡ ਕਰਕੇ ਥੋੜ੍ਹਾ ਜਿਹਾ ਮਿਕਸ ਕਰਕੇ ਤੇ ਕੜਾਹੀ ਨੂੰ ਆਪਾਂ ਥੱਲੇ ਉਤਾਰ ਲਾਂਗੇ। ਇੱਧਰ ਆਟਾ ਵੀ ਬਿਲਕੁਲ ਤਿਆਰ ਹੋ ਗਿਆ ਤੇ ਇਸ ਤਰੀਕੇ ਨਾਲ ਜਿਹੜਾ ਇਹਨੂੰ ਦੋ ਹਿੱਸਿਆਂ 'ਚ ਆਪਾਂ ਵੰਡ ਲਾਂਗੇ, ਇਹਦੇ ਦੋ ਪੇੜੇ ਬਣਾ ਲਾਂਗੇ ਇਸ ਤਰੀਕੇ ਨਾਲ ਆਟੇ ਦੇ। ਤੇ ਫਿਰ ਆਪਾਂ ਇਹਦਾ ਰੋਲ ਬਣਾ ਲਾਂਗੇ ਇਸ ਤਰ੍ਹਾਂ। ਦੇਖੋ ਇੱਕ ਪੇੜਾ ਮੈਂ ਢੱਕ ਕੇ ਰੱਖਤਾ ਕੱਪੜੇ ਨਾਲ ਵੀ ਉਹ 'ਤੇ ਸਿੱਕਰੀ ਨਾ ਆ ਜੇ। ਤੇ ਇੱਧਰ ਆਪਾਂ ਇੱਕ ਰੋਲ ਬਣਾ ਕੇ ਤੇ ਇਸ ਰੋਲ ਨੂੰ ਹੈ ਜਿਹੜਾ ਬਰਾਬਰ ਹਿੱਸਿਆਂ 'ਚ ਆਪਾਂ ਕੱਟ ਲਾਂਗੇ ਇਸ ਤਰੀਕੇ ਨਾਲ ਵੀ ਇੱਕੋ ਜਿਹੇ ਪੇੜੇ ਕੱਟ ਸਕੀਏ। ਦੇਖੋ ਇਸ ਤਰੀਕੇ ਨਾਲ ਫਿਰ ਆਪਾਂ ਇਹਦੇ ਪੇੜੇ ਬਣਾ ਲਾਂਗੇ। ਜਦੋਂ ਆਪਾਂ ਇਹਨਾਂ ਨੂੰ ਬਰਾਬਰ ਹਿੱਸਿਆਂ 'ਚ ਕੱਟ ਲਿਆ, ਬਿਲਕੁਲ ਫਲੈਟ ਬਣਾ ਦਿਆਂਗੇ ਪੇੜਿਆਂ ਨੂੰ ਚੰਗੇ ਤਰੀਕੇ ਨਾਲ।
ਤੇ ਤੁਸੀਂ ਇਸ ਤਰ੍ਹਾਂ ਵੀ ਪੇੜਾ ਜਿਹੜਾ ਤਿਆਰ ਕਰ ਸਕਦੇ ਹੋ। ਦੇਖੋ, ਇਸ ਤਰ੍ਹਾਂ ਵੀ ਪੇੜਾ ਬਹੁਤ ਆਸਾਨੀ ਨਾਲ ਤਿਆਰ ਹੋ ਜਾਊਗਾ। ਸਾਰੇ ਪੇੜੇ ਬਣਾ ਕੇ ਆ ਜਿਹੜੇ ਮੈਂ ਰੱਖ ਲਏ ਆ ਤੇ ਇਹਨਾਂ ਨੂੰ ਆਪਾਂ ਢੱਕ ਕੇ ਰੱਖ ਦਿਆਂਗੇ। ਹੁਣ ਇੱਕ ਪੇੜੇ ਨੂੰ ਆਪਾਂ ਲਾਵਾਂਗੇ ਸੁੱਕਾ ਮੈਦਾ ਜਾਂ ਫਿਰ ਆਟਾ ਤੇ ਇਹਨੂੰ ਆਪਾਂ ਵੇਲ ਲਾਂਗੇ। ਇਹਦੀ ਆਪਾਂ ਇੱਕ ਰੋਟੀ ਵੇਲ ਕੇ ਤਿਆਰ ਕਰਨੀ ਹੈ ਇਸ ਤਰ੍ਹਾਂ ਦੀ। ਬਿਲਕੁਲ ਪਤਲੀ ਰੋਟੀ ਵੇਲਣੀ ਆ ਆਪਾਂ, ਇਸ ਕਰਕੇ ਆਟਾ ਜਿਹੜਾ ਉਹ ਵੀ ਬਹੁਤ ਸਖਤ ਰੱਖਿਆ ਸੀਗਾ ਤੇ ਮੈਨੂੰ ਸੁੱਕਾ ਆਟਾ ਜਾਂ ਮੈਦਾ ਜ਼ਿਆਦਾ ਲਾ ਲਾ ਕੇ ਰੋਟੀ ਨੂੰ ਨਹੀਂ ਵੇਲਿਆ, ਸਿਰਫ ਪੇੜੇ ਨੂੰ ਪਹਿਲਾਂ ਲਾਇਆ ਸੀ ਆਟਾ ਸੁੱਕਾ। ਤੇ ਇਸ ਤਰ੍ਹਾਂ ਦੀ ਬਿਲਕੁਲ ਪਤਲੀ ਰੋਟੀ ਵੇਲ ਕੇ ਆਪਾਂ ਤਿਆਰ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਕਾਗਜ਼ ਦੀ ਤਰ੍ਹਾਂ ਇਹ ਪਤਲੀ ਰੋਟੀ ਹੈ। ਸਾਰੇ ਜਿਹੜੇ ਆਪਾਂ ਪੇੜੇ ਤਿਆਰ ਕੀਤੇ ਆ, ਉਹਨਾਂ ਦੀਆਂ ਇਸ ਤਰੀਕੇ ਨਾਲ ਰੋਟੀਆਂ ਵੇਲ-ਵੇਲ ਕੇ ਆਪਾਂ ਰੱਖ ਲੈਣੀਆਂ ਨੇ ਇੱਕ ਬਰਤਨ ਦੇ ਵਿੱਚ। ਹੁਣ ਇੱਧਰ ਜੀ ਆਪਾਂ ਲੈਣਾਗਾ ਕੋਰਨ ਸਟਾਰਚ, ਇਹ ਆਪਣੇ ਕੋਲੇ ਤਿੰਨ ਚਮਚ ਹੈਗੇ ਤੇ ਇਹਦੇ ਵਿੱਚ ਹੁਣ ਆਪਾਂ ਘਿਓ ਐਡ ਕਰਾਂਗੇ। ਜਿੰਨਾ ਆਪਾਂ ਕੋਰਨ ਸਟਾਰਚ ਲੈਤਾ, ਤੁਸੀਂ ਉਨੇ ਚਮਚ ਘਿਓ ਵੀ ਐਡ ਕਰ ਸਕਦੇ ਹੋ। ਘਿਓ ਨਾ ਤਾਂ ਜ਼ਿਆਦਾ ਸਖਤ ਜੰਮਿਆ ਹੋਇਆ ਵੀ ਫਰਿੱਜ ਵਾਲਾ ਤੇ ਨਾ ਜ਼ਿਆਦਾ ਗਰਮ ਹੈ। ਮੈਂ ਥੋੜ੍ਹਾ ਜਿਹਾ ਘਿਓ ਨੂੰ ਗਰਮ ਕਰਕੇ ਫਰਿੱਜ ਦੇ ਵਿੱਚ ਰੱਖਤਾ ਸੀਗਾ ਦਸ ਕੁ ਮਿੰਟ ਤੇ ਇਸ ਤਰੀਕੇ ਦਾ ਬਣ ਗਿਆ ਇਹ। ਤੇ ਹੁਣ ਆਪਾਂ ਇਹਨੂੰ ਮਿਕਸ ਕਰਦੇ ਜਾਵਾਂਗੇ ਦੋ ਤਿੰਨ ਮਿੰਟ ਇਸ ਤਰੀਕੇ ਨਾਲ। ਤੇ ਦੇਖੋ, ਬਿਲਕੁਲ ਕਰੀਮ ਦੀ ਤਰ੍ਹਾਂ ਇਹ ਬਣ ਗਿਆ। ਬਸ ਆਪਾਂ ਨੂੰ ਇਸ ਤਰੀਕੇ ਦਾ ਹੀ ਇਹਦਾ ਟੈਕਸਚਰ ਹੈ ਜਿਹੜਾ ਚਾਹੀਦਾ। ਇਹਨੂੰ ਬਣਾ ਕੇ ਆਪਾਂ ਸਾਈਡ ਤੇ ਰੱਖ ਲਿਆ। ਤੇ ਹੁਣ ਆਪਾਂ ਇੱਕ ਰੋਟੀ ਚਕਲੇ ਤੇ ਰੱਖਾਂਗੇ ਤੇ ਇਹਦੇ ਉੱਪਰ ਆਪਾਂ ਜਿਹੜਾ ਇਹ ਮਿਕਸਚਰ ਬਣਾਇਆ ਗਾ ਘਿਓ ਤੇ ਕੋਰਨ ਸਟਾਰਚ ਦਾ, ਇਹ ਲਾ ਦਿਆਂਗੇ। ਇੱਕ ਚਮਚ ਭਰ ਕੇ ਲਾਵਾਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਸਾਰੀ ਰੋਟੀ ਤੇ ਫੈਲਾ ਦਿਆਂਗੇ ਤੇ ਉੱਪਰੋਂ ਆਪਾਂ ਕਣਕ ਦਾ ਆਟਾ ਇਸ ਤਰੀਕੇ ਨਾਲ ਡਸਟ ਕਰ ਦਿਆਂਗੇ। ਫਿਰ ਦੂਜੀ ਰੋਟੀ ਰੱਖਾਂਗੇ ਤੇ ਰੋਟੀ ਨੂੰ ਆਪਾਂ ਜ਼ਿਆਦਾ ਨਹੀਂ ਦਬਾਉਣਾ ਬਸ। ਫਿਰ ਉਹਦੇ ਉੱਪਰ ਫੇਰ ਆਪਾਂ ਇਹ ਜਿਹੜਾ ਮਿਕਸਚਰ ਬਣਾਇਆ ਸੀਗਾ ਕੋਰਨ ਸਟਾਰਚ ਤੇ ਘਿਓ ਦਾ, ਇਹ ਲਾ ਦਿਆਂਗੇ। ਇਹਦੀ ਵਜ੍ਹਾ ਕਾਰਨ ਹੀ ਆਪਣੀਆਂ ਜਿਹੜੀਆਂ ਪੈਟੀਜ਼ ਉਹਦੇ ਵਿੱਚ ਲੇਅਰ ਬਣਨਗੀਆਂ। ਫਿਰ ਸੇਮ ਉਸੇ ਤਰੀਕੇ ਨਾਲ ਸੁੱਕਾ ਆਟਾ ਡਸਟ ਕਰ ਦਿਆਂਗੇ, ਫਿਰ ਤੀਜੀ ਰੋਟੀ ਉੱਪਰ ਰੱਖ ਦਿਆਂਗੇ। ਇਸ ਤਰੀਕੇ ਨਾਲ ਜਿਹੜਾ ਆਪਾਂ ਸਾਰੀਆਂ ਰੋਟੀਆਂ ਨੂੰ ਸੈੱਟ ਕਰਦੇ ਜਾਵਾਂਗੇ। ਜੇ ਕੋਈ ਤੁਹਾਨੂੰ ਲੱਗਿਆ ਵੀ ਰੋਟੀ ਛੋਟੀ ਹੈ, ਥੋੜ੍ਹਾ ਜਿਹਾ ਉਹਨੂੰ ਖਿੱਚ ਕੇ ਇਸ ਤਰੀਕੇ ਨਾਲ ਸੈੱਟ ਕਰ ਦਿਓ ਕਿਨਾਰੀਆਂ ਤੋਂ। ਸਾਰੀਆਂ ਰੋਟੀਆਂ, ਯਾਨੀ ਕਿ ਸੱਤ ਰੋਟੀਆਂ ਇਸ ਤਰੀਕੇ ਨਾਲ ਆਪਾਂ ਤਿਆਰ ਕਰ ਲਾਂਗੇ। ਇਹ ਲਾਸਟ ਰੋਟੀ ਹੈ, ਇਹਦੇ ਉੱਪਰ ਵੀ ਆਪਾਂ ਇਹ ਮਿਕਸਚਰ ਲਾ ਕੇ ਤੇ ਸੁੱਕਾ ਆਟਾ ਜਿਹੜਾ ਡਸਟ ਕਰ ਦਿਆਂਗੇ, ਬਿਲਕੁਲ ਇਸ ਤਰੀਕੇ ਨਾਲ। ਸਾਰੀਆਂ ਰੋਟੀਆਂ ਜਿਹੜੀਆਂ ਆਪਾਂ ਜਦੋਂ ਤਿਆਰ ਕਰ ਲਈਆਂ ਜੀ, ਫਿਰ ਆਪਾਂ ਇਹਨਾਂ ਦਾ ਇੱਕ ਰੋਲ ਬਣਾਵਾਂਗੇ। ਇਸ ਤਰੀਕੇ ਨਾਲ ਖਿੱਚਦੇ ਜਾਵਾਂਗੇ ਰੋਲ ਨੂੰ ਆਪਾਂ ਪਿੱਛੇ ਵੱਲ ਨੂੰ ਤੇ ਇਸ ਤਰੀਕੇ ਨਾਲ ਆ ਜਿਹੜਾ ਇਹਨੂੰ ਸਖਤ ਰੋਲ ਬਣਾ ਦਿਆਂਗੇ ਵਧੀਆ, ਥੋੜ੍ਹਾ ਟਾਈਟ ਕਰ ਦਿਆਂਗੇ ਇਹਨੂੰ ਵੀ ਇਹਦੇ ਵਿੱਚ ਲੇਅਰ ਬਾਅਦ ਵਿੱਚ ਵਧੀਆ ਬਣ ਜਾਣ, ਬਿਲਕੁਲ ਇਸ ਤਰ੍ਹਾਂ। ਤੇ ਬਹੁਤ ਹੀ ਆਸਾਨ ਹੈ ਇਹ ਪ੍ਰੋਸੈਸ, ਤੁਸੀਂ ਆਸਾਨੀ ਨਾਲ ਪੈਟੀਜ਼ ਆ ਘਰ ਦੇ ਵਿੱਚ ਬਣਾ ਲਓਗੇ, ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ। ਤੇ ਤੁਸੀਂ ਰੋਲ ਨੂੰ ਨਾ ਇੱਕ ਸਾਈਡ ਵੱਲ ਨੂੰ ਹੀ ਇਸ ਤਰੀਕੇ ਨਾਲ ਫੋਲਡ ਕਰਨਾ, ਦੇਖੋ ਬਿਲਕੁਲ ਇਸ ਤਰ੍ਹਾਂ। ਤੇ ਹੁਣ ਰੋਲ ਨੂੰ ਆਪਾਂ ਤਿਆਰ ਕਰ ਲਿਆ, ਕਿਨਾਰੀਆਂ ਤੋਂ ਆਪਾਂ ਇਹਨੂੰ ਫਿਨਿਸ਼ਿੰਗ ਦੇ ਦਿਆਂਗੇ, ਯਾਨੀ ਕਿ ਕਿਨਾਰੀਆਂ ਤੋਂ ਇੰਨਾ ਇੰਨਾ ਕੁ ਆਪਾਂ ਕੱਟ ਦਿਆਂਗੇ। ਇਹਨਾਂ ਨੂੰ ਬਾਅਦ ਵਿੱਚ ਵੀ ਤੁਸੀਂ ਤੇਲ 'ਚ ਫਰਾਈ ਕਰੋਗੇ ਨਾ, ਬਹੁਤ ਵਧੀਆ ਇਹ ਸਨੈਕਸ ਚਾਹ ਦੇ ਨਾਲ ਖਾਣ ਲਈ ਬਣ ਜਾਣਗੇ, ਵੇਸਟ ਨਾ ਕਰਿਓ ਇਹ ਕਿਨਾਰੀਆਂ ਨੂੰ। ਤੇ ਹੁਣ ਬਿਲਕੁਲ ਇੱਕੋ ਜਿਹੇ ਸਾਈਜ਼ ਦੇ ਆਪਾਂ ਇਸ ਤਰੀਕੇ ਨਾਲ ਪੀਸ ਹੈ ਜਿਹੜੇ ਕੱਟ ਲਾਂਗੇ।
ਤਿੱਖੀ ਕਰਦ ਦੀ ਮਦਦ ਨਾਲ ਤੁਸੀਂ ਕੱਟ ਲੈਣਾ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਵਧੀਆ ਲੇਅਰ ਬਣੀਆਂ ਨੇ। ਸੱਤ ਰੋਟੀਆਂ ਵਰਤੀਆਂ ਸੀ ਆਪਾਂ। ਤੇ ਹੁਣ ਜੀ ਇੱਕ ਪੇੜਾ ਨਾ ਆਪਾਂ ਚਕਲੇ ਤੇ ਇਸ ਤਰ੍ਹਾਂ ਰੱਖਾਂਗੇ ਤੇ ਇਹਨੂੰ ਆਪਾਂ ਅੰਗੂਠੇ ਦੀ ਮਦਦ ਨਾਲ ਦਬਾ ਦਿਆਂਗੇ, ਥੋੜਾ ਜਿਹਾ ਕਿਨਾਰਿਆਂ ਤੋਂ ਲੌਕ ਲਾ ਦਿਆਂਗੇ ਤੇ ਇਹਨੂੰ ਆਪਾਂ ਵੇਲ ਲਾਂਗੇ ਵੀ ਜਿਵੇਂ ਆਪਾਂ ਰੋਟੀ ਵੇਲਦੇ ਹੁੰਨੇ ਆ। ਵੈਸੇ ਆਪਾਂ ਰੋਟੀ ਜਿੰਨਾ ਵੱਡਾ ਨਹੀਂ ਵੇਲਣਾ, ਰੋਟੀ ਥੋੜਾ ਜਿਹਾ ਛੋਟਾ ਹੀ ਵੇਲਾਂਗੇ ਤੇ ਕਿਨਾਰੀਆਂ ਤੋਂ ਆਪਾਂ ਇਹਨੂੰ ਕੱਟ ਲਾਂਗੇ, ਯਾਨੀ ਕਿ ਇਹਦੇ ਚੌਰਸ ਸੀਟ ਤਿਆਰ ਕਰਾਂਗੇ ਆਪਾਂ। ਇਹਦੀਆਂ ਵੀ ਜਿਹੜੀਆਂ ਕਿਨਾਰੀਆਂ ਨਿਕਲਣਗੀਆਂ ਨਾ, ਉਹਨਾਂ ਨੂੰ ਵੀ ਤੁਸੀਂ ਫਰਾਈ ਕਰ ਸਕਦੇ ਹੋ, ਵੇਸਟ ਨਾ ਕਰਿਓ ਤੁਸੀਂ। ਤੇ ਇਸ ਤਰੀਕੇ ਦੀ ਆਪਣੇ ਕੋਲ ਇੱਕ ਸੀਟ ਹੈ ਜਿਹੜੀ ਤਿਆਰ ਹੋ ਗਈ ਹੈ, ਦੇਖੋ ਬਿਲਕੁਲ ਸਿਕਿਉਰ। ਤੇ ਹੁਣ ਜਿਹੜੀ ਆਪਾਂ ਸਟਫਿੰਗ ਬਣਾਈ ਸੀ ਨਾ, ਉਹ ਇਸ ਤਰੀਕੇ ਨਾਲ ਇੱਕ ਚਮਚ ਭਰ ਕੇ ਰੱਖ ਦਿਆਂਗੇ ਤੇ ਇਹਦੀਆਂ ਕਿਨਾਰੀਆਂ ਤੇ ਸਾਰੀਆਂ ਸਾਈਡਾਂ ਤੇ ਆਪਾਂ ਲਾ ਦਿਆਂਗੇ ਪਾਣੀ। ਤੇ ਹੁਣ ਇਧਰੋਂ ਇੱਕ ਕਿਨਾਰੀ ਆਪਾਂ ਉਠਾਵਾਂਗੇ ਤੇ ਇਹਨੂੰ ਇਸ ਤਰੀਕੇ ਨਾਲ ਜਿਹੜਾ ਲੌਕ ਲਾ ਦਿਆਂਗੇ। ਬਿਲਕੁਲ ਟਰਾਈਐਂਗਲ ਸ਼ੇਪ ਦੀ ਆਪਾਂ ਇਹ ਪੈਟੀ ਹੈ ਜਿਹੜੀ ਤਿਆਰ ਕਰ ਲਾਂਗੇ। ਸੇਮ ਇਸੇ ਤਰੀਕੇ ਨਾਲ ਸਾਰੀਆਂ ਪੈਟੀਜ਼ ਆ ਜਿਹੜੀਆਂ ਆਪਾਂ ਸਟਫਿੰਗ ਭਰ ਕੇ ਤਿਆਰ ਕਰਕੇ ਰੱਖ ਲੈਣੀਆਂ ਨੇ।
ਤੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋ ਇਸ ਤਰ੍ਹਾਂ ਸਟਫਿੰਗ ਭਰ ਕੇ ਵੀ, ਜਦੋਂ ਵੀ ਕਦੇ ਮਹਿਮਾਨਾਂ ਨੇ ਘਰ ਆਉਣਾ ਹੋਵੇ ਜਾਂ ਤੁਸੀਂ ਆਪ ਬਣਾ ਕੇ ਗਰਮਾ ਗਰਮ ਖਾਣੀਆਂ ਹੋਣ, ਫਿਰ ਉਦੋਂ ਤੁਸੀਂ ਗਰਮਾ ਗਰਮ ਫਰਾਈ ਕਰ ਸਕਦੇ ਹੋ। ਤੇ ਲਓ ਜੀ, ਸਲੋ ਟੂ ਮੀਡੀਅਮ ਫਲੇਮ ਆਪਾਂ ਰੱਖਣੀ ਹੈ। ਤੇਲ ਹੈ ਜਿਹੜਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਬਿਲਕੁਲ ਇੰਨਾ ਕੁ ਗਰਮ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਦੇ ਵਿੱਚ ਪੈਟੀਜ਼ ਆ ਜਿਹੜੀਆਂ ਇੱਕ ਇੱਕ ਕਰਕੇ ਛੱਡ ਦਿਆਂਗੇ। ਮੈਂ ਤਿੰਨ ਪੈਟੀਜ਼ ਹੀ ਇਹਦੇ ਵਿੱਚ ਛੱਡੂੰਗੀ ਤੇ ਜਿੰਨੀ ਕੁ ਜਗ੍ਹਾ ਹੋਵੇ ਵੀ ਹਨਾ ਪੈਨ ਜਾਂ ਕੜਾਹੀ ਦੇ ਵਿੱਚ, ਕਿਉਂਕਿ ਇਹਨਾਂ ਦੀਆਂ ਪਰਤਾਂ ਖੁੱਲਣਗੀਆਂ, ਫਿਰ ਆਪਾਂ ਇਹਨਾਂ ਦੀ ਸਾਈਡ ਪਲਟਾਂਗੇ। ਤੇ ਤੁਸੀਂ ਦੇਖੋਗੇ ਵੀ ਬਿਲਕੁਲ ਇੱਕ ਤੋਂ ਡੇਢ ਮਿੰਟ ਦੇ ਵਿੱਚ ਵਿੱਚ ਇਹਨਾਂ ਦੀਆਂ ਪਰਤਾਂ ਜਿਹੜੀਆਂ ਇਸ ਤਰੀਕੇ ਨਾਲ ਖੁੱਲਣੀਆਂ ਸਟਾਰਟ ਹੋ ਜਾਣਗੀਆਂ। ਬਹੁਤ ਹੀ ਵਧੀਆ ਇਹ ਬਣਨੀਆਂ ਸਟਾਰਟ ਹੋ ਜਾਣਗੀਆਂ। ਉੱਪਰੋਂ ਤੁਸੀਂ ਥੋੜਾ ਥੋੜਾ ਤੇਲ ਹੈ ਜਿਹੜਾ ਗਰਮ ਉਹ ਇਹਨਾਂ ਦੇ ਪਾ ਦਿਓ ਇਸ ਤਰ੍ਹਾਂ ਵੀ ਉੱਪਰੋਂ ਵਧੀਆ ਪੱਕ ਜਾਣ। ਤੇ ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਹੈ ਵੀ ਇਹਨਾਂ ਦੀਆਂ ਲੇਅਰ ਹੈ ਜਿਹੜੀਆਂ ਕਿੰਨੀਆਂ ਵਧੀਆ ਬਣਨੀਆਂ ਸਟਾਰਟ ਹੋ ਗਈਆਂ। ਬਹੁਤ ਹੀ ਵਧੀਆ ਇਹਨਾਂ ਦਾ ਟੈਕਸਚਰ ਬਣਦਾ, ਬਹੁਤ ਜ਼ਿਆਦਾ ਟੇਸਟੀ ਬਣਦੀਆਂ ਜਿਸ ਤਰੀਕੇ ਨਾਲ ਆਪਾਂ ਸਟਫਿੰਗ ਬਣਾਈ ਹੈ। ਤੇ ਹੁਣ ਨਾ ਇਹਨਾਂ ਨੂੰ ਆਪਾਂ ਗੋਲਡਨ ਕਰਨਾਗਾ। ਦੇਖੋ ਇਸ ਤਰੀਕੇ ਨਾਲ ਹੌਲੀ ਹੌਲੀ ਪਕਾਵਾਂਗੇ ਆਪਾਂ, ਥੋੜਾ ਜਿਹਾ ਵੀ ਮਤਲਬ ਟਾਈਮ ਤਾਂ ਲੱਗੂਗਾ, ਜਿਵੇਂ ਅੱਠ ਤੋਂ ਨੌ ਮਿੰਟ ਲੱਗ ਸਕਦੇ ਇਹਨਾਂ ਨੂੰ ਬਣਾਉਣ ਦੇ ਲਈ, ਫਰਾਈ ਕਰਨ ਦੇ ਲਈ। ਤੇ ਇਸ ਤਰ੍ਹਾਂ ਜੀ ਆਪਾਂ ਇਹਨਾਂ ਨੂੰ ਬਣਨ ਦੇਵਾਂਗੇ। ਦੇਖੋ ਵਧੀਆ ਇਹ ਗੋਲਡਨ ਬਣ ਗਈਆਂ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਇਹਨਾਂ ਦਾ ਕਲਰ ਆ ਗਿਆ, ਕਿੰਨੀਆਂ ਵਧੀਆ ਲੇਅਰ ਬਣ ਗਈਆਂ ਨੇ। ਹੁਣ ਇਹਨਾਂ ਨੂੰ ਗਰਮਾ ਗਰਮ ਨੂੰ ਆਪਾਂ ਇੱਕ ਛਾਲਣੀ ਦੇ ਵਿੱਚ ਕੱਢ ਲਾਂਗੇ ਵੀ ਐਕਸਟਰਾ ਆਇਲ ਹੈ ਜਿਹੜਾ ਉਹ ਇਹਨਾਂ ਚੋਂ ਨਿਕਲ ਜੇ।
ਤੇ ਇਸ ਤਰੀਕੇ ਨਾਲ ਜੀ ਇਹਨਾਂ ਨੂੰ ਆਪਾਂ ਫਰਾਈ ਕਰ ਲਿਆ, ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋ ਗਈਆਂ ਨੇ। ਸੇਮ ਇਸੇ ਤਰੀਕੇ ਨਾਲ ਦੂਜੀਆਂ ਵੀ ਆਪਾਂ ਫਰਾਈ ਕਰ ਲੈਣੇ ਆ। ਤੇ ਬਿਲਕੁਲ ਹਲਕੀ ਜਿਹੀ ਫਲੇਮ ਰੱਖਾਂਗੇ ਆਪਾਂ, ਹਲਕੀ ਜਿਹੀ ਫਲੇਮ ਤੇ ਇਹਨਾਂ ਨੂੰ ਫਰਾਈ ਕਰਨਾਗਾ, ਫੇਰ ਹੀ ਹੌਲੀ ਹੌਲੀ ਲੇਅਰ ਇਹਨਾਂ ਦੀਆਂ ਖੁੱਲਣਗੀਆਂ। ਤੇ ਜਿੰਨੀ ਕੁ ਸਪੇਸ ਹੋਈ ਨਾ ਪੈਨ ਜਾਂ ਕੜਾਹੀ ਦੇ ਵਿੱਚ, ਮੈਂ ਓਨੀਆਂ ਕੁ ਹੀ ਬਣਾਉਂਗੀ, ਕਿਉਂਕਿ ਜਦੋਂ ਲੇਅਰ ਖੁੱਲਣਗੀਆਂ ਫਿਰ ਉਹਨਾਂ ਨੂੰ ਵੀ ਸਪੇਸ ਚਾਹੀਦੀ ਆ। ਤੇ ਬਿਲਕੁਲ ਛੋਟੀ ਜਿਹੀ ਪੈਟੀ ਬਣੀ ਸੀ, ਇਹਨੂੰ ਵੀ ਆਪਾਂ ਫਰਾਈ ਕਰ ਹੀ ਲੈਂਦੇ ਹਾਂ, ਇੰਨੀ ਕੁ ਜਗ੍ਹਾ ਹੋਊਗੀ ਪੈਨ ਦੇ ਵਿੱਚ। ਤਰੀਕੇ ਨਾਲ ਜੀ ਸਾਰੀਆਂ ਪੈਟੀਜ਼ ਆ ਜਿਹੜੀਆਂ ਆ ਵੀ ਆਪਾਂ ਤਿਆਰ ਕਰ ਲਈਆਂ। ਇਹਨਾਂ ਨੂੰ ਵੀ ਆਪਾਂ ਗਰਮਾ ਗਰਮ ਨੂੰ ਜਿਹੜਾ ਕੱਢ ਕੇ ਸਰਵ ਕਰ ਲੈਂਦੇ ਆ। ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋਈਆਂ ਨੇ।
ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਪੈਟੀਜ਼ ਆ ਜਿਹੜੀਆਂ ਆਪਾਂ ਸਰਵ ਕਰ ਲਾਂਗੇ ਟੋਮੈਟੋ ਕੈਚਅਪ ਦੇ ਨਾਲ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਸਾਰੀਆਂ ਆਪਾਂ ਸਰਵ ਕਰ ਲਈਆਂ।